ਲਓ ਵੀ, ਅੱਜ ਆਪਾਂ ਇੱਥੇ ਦਵਾਣੇ ਖਰੀਦਣ ਪਹੁੰਚੇ ਹਾਂ ਜੀ। ਤੇ ਵੇਖੋ ਕਰਾਂ ਬਾਈ ਜਾਨ ਕਰਾਂ ਮਾਰੀ ਜਾਂਦਾ ਦਵਾਣਿਆਂ ਨੂੰ ਪਾਲਿਸ਼, ਤੇ ਦਵਾਣੇ ਵੀ ਬਾਈ ਜੀ ਰੰਗ ਕਰਨ ਵਾਸਤੇ ਲਾਲ। ਤੇ ਆਜੋ ਸੁਣਦੇ ਹਾਂ ਭਾਊ ਦੇ ਵਿਚਾਰ, ਹਰੀਕੇ ਰੋਡ ਤੋਂ ਭਿੱਖੀਵਿੰਡ ਰੋਡ ਤੇ ਜੀ, ਸਭਰਾਵਾਂ ਨੇੜੇ
ਜੀ। ਬਿਲਕੁਲ ਲਾਲ ਰੰਗ ਦਵਾਣਿਆਂ ਦਾ। ਜੋਤੀ ਸ਼ਾਹ ਵਾਲੇ ਵੀਰ ਆ ਜੀ, ਤੇ ਇੱਕ ਨੰਬਰ ਦਾ ਭਰਾ ਸਾਡੇ ਕੰਮ ਕਰਦੇ ਬਾਈ ਜੀ। ਖਾ ਕੇ ਵੇਖਿਆ ਤਾਂ ਬਹੁਤ ਮਿੱਠਾ ਦਵਾਣਾ ਹੈ ਜੀ। ਰੰਗ ਲਾਲ ਕਰੋ, ਪੂਰਾ ਸਿਹਤ ਦਾ ਰੱਖੋ ਖਿਆਲ। ਇੱਕ ਨੰਬਰ ਦਵਾਣੇ ਜੋਤੀ ਸ਼ਾਹ ਵਾਲਾ ਵੀਰ ਵੇਚਦਾ ਸਾਡਾ। ਨਾਂ ਕੀ ਆ ਤੇਰਾ?
ਅਲੀ।
ਅਲੀ ਬਾਬਾ।
ਅਲੀ ਨੰਬਰ 1 ਦੇ, ਨੰਬਰ 1 ਦੇ ਹਦਵਾਣੇ।
ਅਲੀ ਬਾਬਾ ਇੱਕ ਨੰਬਰ ਦਵਾਣੇ ਵੇਚਦਾ ਬਾਈ ਜੀ। ਤੇ ਹਰ ਇੱਕ ਵੀਰ ਇੱਥੇ ਜੋਤੀ ਸ਼ਾਹ, ਜਦੋਂ ਆਪਾਂ ਬਾਬਾ ਬੁੱਢਾ ਸਾਹਿਬ ਨੂੰ ਜਾਂਦੇ ਆ ਜੀ, ਭਿੱਖੀਵਿੰਡ ਰੋਡ ਹਰੀਕੇ ਪੱਤਣ ਤੋਂ ਮੁੜਦੇ ਆ ਜੀ ਪੱਟੀ ਵਾਲੀ ਸਾਈਡ ਨੂੰ, ਉਸ ਰੋਡ ਤੇ ਬਾਈ ਦਾ ਦੁਕਾਨ ਹੈ ਤੇ ਜਰੂਰ ਦਰਸ਼ਨ ਦਿਓ। ਹਾਂ ਬਾਈ, ਕਿਵੇਂ ਆ ਦਵਾਣਾ, ਕਿੱਦਾਂ ਕਰਾਂ?
ਨੰਬਰ 1 ਦਾ ਹਦਵਾਣਾ ਹੋਊਗਾ, ਆਪਾਂ ਆਪ ਖੇਤੀ ਲਾਈ ਦੀ ਵੀਰੇ।
ਵਾਹ ਜੀ।
ਦੇਸੀ ਹਦਵਾਣਾ ਮਿੱਠਾ ਹੋਊਗਾ।
Pure natural.
ਦੇਸੀ, ਐ ਨਹੀਂ ਆ ਟੀਕੇ ਟੂਕੇ ਵਾਲਾ, ਆਪਣੇ ਕੋਲ ਕੰਮ ਹੀ ਕੋਈ ਨਹੀਂ ਵੀਰੇ।
ਹਾਂਜੀ ਹਾਂਜੀ, ਆਹੋ, ਕਈ ਆਖ ਦਿੰਦੇ ਟੀਕੇ ਲਾਉਂਦੇ ਆ।
ਕੋਈ ਨਹੀਂ ਕੰਮ ਹੈ ਵੀਰੇ, ਵਧੀਆ ਇੱਕ ਨੰਬਰ ਦਾ ਹਦਵਾਣਾ ਖਾਓ।
ਵਾਹ ਜੀ।
ਤਾਂ ਸਿਹਤ ਵੀ ਬਣਾਓ ਇਹਦੇ ਨਾਲ, ਸਾਰੇ ਦੁੱਖ।